ਮੈਂ ਰਜੇਸ਼ ਧੀਮਾਨ, ਡਿਪਟੀ ਕਮਿਸ਼ਨਰ ਬਠਿੰਡਾ, ਆਪ ਸਭ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਵੋਟਰ ਲਿਸਟਾਂ ਦੀ ਸਰਸਰੀ ਸੁਧਾਈ ਚੱਲ ਰਹੀ ਹੈ, ਜਿਸ ਦੀ ਅੰਤਿਮ ਤਾਰੀਖ 31 ਦਸੰਬਰ 2025 ਹੈ। ਇਸ ਲਈ ਮੈਂ ਆਪਣੇ ਸਾਰੇ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਵੀ ਲੋਕ, ਬੱਚੇ 1 ਜਨਵਰੀ 2026 ਨੂੰ 18 ਸਾਲ ਦੀ ਉਮਰ ਪੂਰੀ ਕਰ ਚੁੱਕੇ ਹਨ ਤੇ ਕਿਸੇ ਕਾਰਨ ਆਪਣੀ ਵੋਟ ਨਹੀਂ ਬਣਾ ਸਕੇ ਹਨ, ਉਹ ਜ਼ਰੂਰ ਆਪਣੀ ਵੋਟ ਬਣਾਓ, ਕਿਉਂਕਿ ਜਿਹੜੀ ਸਰਸਰੀ ਸੁਧਾਈ ਹੈ 31 ਦਸੰਬਰ 2025 ਤੱਕ ਹੈ, ਫਿਰ ਦੁਬਾਰਾ ਦੀ ਅਗਲੇ ਸਾਲ ਸ਼ੁਰੂ ਹੋਏਗੀ। ਤੇ ਤੁਸੀਂ 6 ਨੰਬਰ ਫਾਰਮ ਭਰ ਕੇ ਸਾਡੇ ਦਫ਼ਤਰਾਂ ਦੇ ਵਿੱਚ, ਡੀਸੀ ਦਫ਼ਤਰ, ਐਸਡੀਐਮ ਦਫ਼ਤਰ, ਉੱਥੇ ਦੇ ਸਕਦੇ ਹੋ ਤੇ ਆਪਣੇ ਪੋਲਿੰਗ ਬੂਥ ਦੇ ਬੀਐਲਓ ਨਾਲ ਵੀ ਇਸ ਸੰਬੰਧ ਦੇ ਵਿੱਚ ਤਾਲਮੇਲ ਕਰ ਸਕਦੇ ਹੋ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਤੁਹਾਡੀ ਹੈਲਪਲਾਈਨ ਹੈ 1950, ਜਿਹੜੀ ਕਿ ਟੋਲ ਫ੍ਰੀ ਹੈ, 1950। ਇਹ 'ਤੇ ਵੀ ਟੈਲੀਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਮੈਂ ਆਸ ਕਰਦਾ ਹਾਂ ਕਿ ਜਿਹੜੇ ਬੱਚਿਆਂ ਦੀ ਉਮਰ 1 ਜਨਵਰੀ 2026 ਨੂੰ 18 ਸਾਲ ਪੂਰੀ ਹੁੰਦੀ ਹੈ, ਉਹ ਆਪਣਾ ਵੋਟ ਜ਼ਰੂਰ ਬਣਾਉਣਗੇ ਤੇ ਇਸ ਲੋਕਤੰਤਰ ਦਾ ਹਿੱਸਾ ਬਣ ਕੇ ਆਪਣਾ ਫਰਜ਼ ਨਿਭਾਉਣਗੇ। ਧੰਨਵਾਦ, ਜੈ ਹਿੰਦ।